ਤੁਸੀਂ pannu ਦੀ ਗੱਲ ਲਾ ਲਓ, gurpatwantpannu, ਉਹ ਪੂਰਨ ਸਿੱਖ ਹੀ ਨਹੀਂ ਹੈ।
ਹਰ ਗੱਲ ਦੇ ਵਿੱਚ ਚਰਚਾ।
ਨਹੀਂ, ਉਹ ਪੂਰਨ ਸਿੱਖ ਹੀ ਨਹੀਂ ਹੈ। ਖਾਲਿਸਤਾਨ ਦੇ ਮੁੱਦੇ ਤੇ ਆਪਣਾ ਤੋਰੀ ਫੁਲਕਾ ਚਲਾ ਰਹੇ, ਕੋਈ ਉਹਨਾਂ ਦੇ ਅੰਦਰ ਭਾਵਨਾ ਨਹੀਂ ਹੈ। ਜਿਨ੍ਹਾਂ ਨੇ ਸੁਖਬੀਰ ਬਾਦਲ ਤੇ ਕੀਤਾ ਏ ਚਲੋ, ਹਾਂ, ਇਹ ਵੀ ਇਹਨਾਂ ਤੇ ਵੀ ਕਿੰਨੇ ਕੇਸ, ਇਹ ਵੀ ਖਾਲਿਸਤਾਨ ਦੇ ਮਦਈ ਰਹੇ ਆ ਔਰ ਬਾਹਰ ਆਏ ਤੇ ਇਹਨਾਂ ਨੇ ਫਿਰ ਮਤਲਬ ਜਿਹੜਿਆਂ ਨੂੰ ਸਰਕਾਰ ਛੱਡਣਾ ਚਾਹੁੰਦੀ ਹੈ ਉਹਨਾਂ ਤੇ ਇਹਨੇ ਸਵਾਲੀਆ ਚਿੰਨ੍ਹ ਲਾ ਦਿੱਤਾ ਵੀ ਇਹ ਬਾਹਰ ਆ ਕੇ ਉਹੀ ਕੰਮ ਕਰਨਗੇ।
ਚੋਰਾ ਸਿੰਘ।
ਤੂਤੀ ਬਾਹਰ ਵੱਜਦੀ ਹੈ ਖਾਲਿਸਤਾਨ ਦੀ, ਨੁਕਸਾਨ ਇੱਥੇ ਹੋ ਜਾਂਦਾ ਹੈ।
ਜਿਵੇਂ ਤੁਸੀਂ ਖਾਲਿਸਤਾਨ ਦੀ ਗੱਲ ਕਰੇ, ਇਹਦੇ ਨਾਲ ਤਾਂ ਦੂਜੀ ਮੰਗ ਹਿੰਦੂ ਰਾਸ਼ਟਰਵਾਦ ਦੀ ਵੀ ਮੰਗ ਉੱਠ ਰਹੀ ਹੈ।
ਦੇਖੋ, ਹਿੰਦੂ ਰਾਸ਼ਟਰਵਾਦ ਮੰਗ ਉੱਠੀ ਸੀ, ਲੇਕਿਨ ਉਹ ਠੁੱਸ ਹੋ ਕੇ ਰਹਿ ਗਈ ਜਦੋਂ ਮੋਦੀ ਸਾਹਿਬ ਅਯੋਧਿਆ ਤੋਂ ਹਾਰ ਗਏ। ਤੇ ਇੱਥੇ ਲੋੜ ਹੀ ਨਹੀਂ ਹੈ ਕਿਸੇ ਇੱਕ ਰਾਜ ਨੂੰ ਜਾਂ ਇੱਕ ਕੌਮ ਨੂੰ ਤਰਜੀਹ ਦੇਣ ਦੀ।
ਖਾਲਿਸਤਾਨ ਦੇ ਮੁੱਦੇ ਨੂੰ ਜ਼ਿਆਦਾ ਟਾਰਗੇਟ ਕਿਉਂ ਕਰਦੇ ਆ?
ਖਾਲਿਸਤਾਨ ਨੂੰ ਮੁੱਦੇ ਨੂੰ ਇਸ ਕਰਕੇ ਟਾਰਗੇਟ ਕੀਤਾ ਜਾਂਦਾ ਹੈ ਕਿ ਉਹ ਸੋਚਦੇ ਆ ਪੰਜਾਬ ਨੂੰ ਤੋੜਨਾ ਚਾਹੁੰਦੇ।
ਹੂੰ
ਹੁਣ ਤੁਸੀਂ ਦੇਖੋ, ਅੰਮ੍ਰਿਤਪਾਲ ਨੂੰ ਸੈਂਟਰ ਨੇ ਅੰਦਰ ਨਹੀਂ ਕੀਤਾ, ਪੰਜਾਬ ਸਰਕਾਰ ਨੇ ਕੀਤਾ, ਕਿਉਂਕਿ ਪੰਜਾਬ ਸਰਕਾਰ ਨੂੰ ਇਹ ਡਰ ਹੈ ਕਿ ਉਹ ਬਾਹਰ ਆ ਗਿਆ ਤੇ ਸਾਡੀ ਸਰਕਾਰ ਅਗਲੀ ਨਹੀਂ ਬਣਨੀ।
ਪਰ ਅੰਮ੍ਰਿਤਪਾਲ ਨੇ ਅਜਿਹਾ ਕੋਈ ਕਾਨੂੰਨ ਵੀ ਨਹੀਂ ਤੋੜਿਆ ਸੀਗਾ।
ਨਹੀਂ, ਗੁਰੂ ਗ੍ਰੰਥ ਸਾਹਿਬ ਲੈ ਕੇ ਜਿਹੜਾ ਉਹ ਥਾਣੇ ਚਲੇ ਗਏ ਸੀ, ਉਹ ਇੱਕ ਬੜੀ ਬੇਹੂਦਾ ਗੱਲ ਕੀਤੀ ਹੈ।
ਪਰ ਕੁਝ ਫਿਲਾਸਫਰਾਂ ਦਾ ਇਹ ਵੀ ਕਹਿਣਾ ਸੀਗਾ, ਕਹਿੰਦੇ ਜਦ ਪੁਰਾਣੇ ਸਮੇਂ 'ਚ ਅਸੀਂ ਕਿਤੇ ਹਮਲੇ ਜਾਂਦੇ, ਕਿਤੇ ਜਾਂਦੇ ਸੀਗੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੋਹਰੀ ਰੱਖਿਆ ਜਾਂਦਾ ਸੀ ਅੱਗੇ।
ਨਹੀਂ, ਇਹ ਸਭ ਗੱਲਾਂ ਇਹ ਸਿਰਫ ਅਰਦਾਸ ਕਰਕੇ ਤੁਰਿਆ ਜਾਂਦਾ ਹੈ, ਗੁਰੂ ਗ੍ਰੰਥ ਦਾ ਨਾਲ ਲੈ ਕੇ ਨਹੀਂ ਤੁਰਿਆ ਜਾਂਦਾ। ਔਰ ਉਹਨੂੰ ਸਗੋਂ ਚੁਕਾਈ ਗਈ ਔਰ ਉਹਨੂੰ ਛੱਡਣ ਦਾ ਵੀ ਅਸੀਂ ਮੁੱਦਾ ਕੀਤਾ, ਲੇਕਿਨ ਉਹਨੇ ਕਿਹਾ ਵੀ ਮੈਂ ਖਾਲਿਸਤਾਨ ਦਾ ਮੁੱਦਾ ਨਹੀਂ ਛੱਡਾਂਗਾ। ਜੇ ਮੇਰੀ ਮਾਂ ਨੇ ਕੁਛ ਕਿਹਾ ਹੈ ਖਾਲਿਸਤਾਨ ਦਾ, ਮੈਂ ਆਪਣੀ ਮਾਂ ਮਾਂ ਹੀ ਨਹੀਂ ਸਮਝਦਾ।
ਅੰਮ੍ਰਿਤਪਾਲ।
ਅੰਮ੍ਰਿਤਪਾਲ ਨੇ। ਮੈਂ ਤਾਂ ਸੁਜੈਸ਼ਨ ਦਿਆਂ ਪੰਜਾਬ ਨੂੰ ਕਿਵੇਂ ਬਿਹਤਰ ਬਣਾਇਆ ਜਾ, ਹਿੰਦੁਸਤਾਨ ਜਿਹੜਾ ਹੈ ਉਹ ਕਿਵੇਂ ਆਪਣਾ ਅਕਸ ਜਿਹੜਾ ਹੈ ਵਰਲਡ ਲੈਵਲ 'ਤੇ ਬਣਾ ਸਕਦਾ। ਅੰਬੈਸੀ ਜਿਹੜਾ ਹੈ ਇੱਕ ਮੁੱਦਾ ਹੈ ਵੀ ਉਹਦਾ ਅਕਸ ਸੁਧਾਰਿਆ ਜਾਵੇ। ਇਹ ਮਾੜੀਆਂ ਗੱਲਾਂ ਥੋੜ੍ਹੀਆਂ।
ਸਤਿ ਸ਼੍ਰੀ ਅਕਾਲ ਦੋਸਤੋ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਿੰਦਰ ਸਿੰਘ ਸਵਾਗਤ ਕਰਦਾ। ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਤੇ ਅੱਜ ਇਸ ਪ੍ਰੋਗਰਾਮ 'ਚ ਮੇਰੇ ਨਾਲ america ਤੋਂ doctor Surinder Gill, ambassador for peace America ਹੋਣਗੇ, ਜੋ ਅੱਜ ਕੱਲ੍ਹ ਇੰਡੀਆ ਭਾਰਤ ਦੌਰੇ ਤੇ ਹਨ। ਆਓ ਉਹਨਾਂ ਨਾਲ ਵਿਚਾਰ ਸਾਂਝੇ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸੁਰਿੰਦਰ ਗਿੱਲ ਜੀ, ਸਾਡੇ ਪ੍ਰੋਗਰਾਮ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ।
ਮੈਂ Sabrang T V channel ਦੀ ਟੀਮ ਦਾ ਸਵਾਗਤ ਕਰਦਾ ਹਾਂ, ਜਿਹੜੇ ਤੜਕੇ ਪਟਿਆਲੇ ਤੋਂ ਚੱਲ ਕੇ ਬਠਿੰਡਾ ਪਹੁੰਚੇ ਹੈ ਔਰ ਅੱਜ ਮੇਰੇ ਨਾਲ ਪੰਜਾਬ ਦੇ ਬਾਰੇ ਰੂਬਰੂ ਹੋ ਰਹੇ ਆ।
ਹਾਂਜੀ, ਬਿਲਕੁਲ ਜੀ।
ਸੋ ਮੈਂ ਇਹਨਾਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਇਹਨਾਂ ਨੂੰ ਜੀ ਆਇਆਂ ਵੀ ਕਹਿੰਦਾ।
ਗਿੱਲ ਸਾਹਿਬ, ਇੱਕ ਤੁਸੀਂ ਨਾ ਅੰਬੈਸਡਰ ਪੀਸ ਆਫ america ਨਾਲ ਇੱਕ ਇੰਟਰਵਲ ਲੀਡਰ ਹੋ, ਸੀਨੀਅਰ ਲੀਡਰ ਹੋ, ਮਤਲਬ ਸਾਨੂੰ ਦੱਸੋ ਇਹ ਤਾਂ ਮੇਨ ਵਰਕ ਕੀ ਹੁੰਦਾ ਬੋਲੋ?
ਦੇਖੋ ਜੀ, ਜਿਹੜੀ ਪੂਰੀ ਦੁਨੀਆ ਹੈ ਉਹਦੇ ਵਿੱਚ ਕੋਈ ਨਾ ਕੋਈ ਉਲਝਣਾ ਹੈ, ਲੇਕਿਨ ਇਹ ਜਿਹੜੀ ਯੂ ਪੀ ਐਫ ਹੈ, ਯੂਨੀਵਰਸਲ ਪੀਸ ਫੈਡਰੇਸ਼ਨ ਹੈ, ਇਹਨੇ ਤਹੱਈਆ ਕੀਤਾ ਹੈ ਵੀ ਪੂਰੇ ਵਰਲਡ ਦੇ ਵਿੱਚ ਸ਼ਾਂਤੀ ਦਾ ਮੈਸੇਜ ਲੈ ਕੇ ਜਾਣਾ,
ਹੁੰਦੀ ਹੈ। ਹਾਂਜੀ, ਤੇ ਸ਼ਾਂਤੀ ਰਾਜਦੂਤ ਦੀ ਤੋਂ ਹੂੰ
ਰਿਸਪੈਕਟ ਦਾ ਮੈਸੇਜ ਲੈ ਕੇ ਜਾਣਾ। ਔਰ ਅਸੀਂ ਜਿੱਥੇ ਵੀ ਜਾਂਦੇ ਹਾਂ, ਉੱਥੇ ਪਬਲਿਕ ਨੂੰ, ਲੀਡਰਾਂ ਨੂੰ, ਬਿਊਰੋਕਰੇਟਸ ਨੂੰ ਇਹੀ ਗੱਲ ਸਮਝਾਉਂਦੇ ਹਾਂ ਵੀ ਜਿੰਨਾ ਚਿਰ ਤੁਸੀਂ ਕਾਮ ਐਂਡ ਕੁਆਇਟ ਨਹੀਂ, ਸ਼ਾਂਤ ਨਹੀਂ, ਔਰ ਓਨਾ ਚਿਰ ਤੁਸੀਂ ਕਾਮਯਾਬ ਨਹੀਂ ਹੋ ਸੋ ਸ਼ਾਂਤੀ ਔਰ ਸਤਿਕਾਰ ਦਾ ਮੈਸੇਜ ਜਿਹੜਾ ਹੈ, ਉਹ ਅਸੀਂ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ ਨਹੀਂ ਹੋ ਸਕਦਾ।
ਜਿੱਥੇ ਵੀ ਸਾਨੂੰ ਕੋਈ ਮੌਕਾ ਮਿਲਦਾ ਹੈ, ਉੱਥੇ ਅਸੀਂ ਇਹ ਕਹਿੰਦੇ ਹਾਂ ਵੀ ਮਾਨਵਤਾ ਪਹਿਲਾਂ ਹੈ, ਧਰਮ ਜਾਤਾਂ ਉਹ ਬਾਅਦ ਵਿੱਚ ਹੈ, ਕਾਸਟਾਂ ਬਾਅਦ ਵਿੱਚ ਹੈ।
ਬਾਅਦ 'ਚ
ਔਰ ਜਦੋਂ ਮਾਨਵਤਾ ਜਿਹੜੀ ਹੈ ਉਹਨੂੰ ਅਸੀਂ ਪਹਿਲ ਦੇਣ ਲੱਗ ਪਏ ਔਰ ਏਕੇ ਦਾ ਅਸੀਂ ਮੈਸੇਜ ਦੇਣ ਲੱਗ ਪਏ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਤਾਂ ਆਪਣੇ ਆਪ ਹੀ ਜਿਹੜਾ ਹੈ ਲੋਕਾਂ ਦੇ ਵਿੱਚ ਜਾਗਰਤੀ ਆਏਗੀ।
ਮਤਲਬ ਆਪਸੀ ਪਿਆਰ ਮਾਹੌਲ ਦਾ।
ਲੋਕ ਹਾਂ, ਜਦੋਂ ਸ਼ਾਂਤੀ ਔਰ ਰਿਸਪੈਕਟ ਇਹ ਦੋ ਚੀਜ਼ਾਂ ਮਿਲ ਜਾਣ ਤੇ ਮੈਂ ਇਹ ਕਹਿੰਦਾ ਵੀ ਹਰ ਵਿਅਕਤੀ ਜਿਹੜਾ ਹੈ ਉਹ ਕਾਮਯਾਬੀ ਦਾ ਰਸਤਾ ਅਖਤਿਆਰ ਕਰ ਸਕਦਾ।
ਦਾ ਤੁਰ ਸਕਦਾ। ਬਿਲਕੁਲ।
ਹਾਂ,
ਗਿੱਲ ਸਾਹਿਬ, ਤੁਹਾਨੂੰ ਇੱਕ ਸ਼ਾਂਤੀ ਪੁਰਸਕਾਰ ਵਜੋਂ ਪਾਕਿਸਤਾਨ ਤੇ ਕੋਰੀਆ ਵੱਲੋਂ ਵੀ ਇੱਕ ਅਵਾਰਡ ਦਿੱਤਾ ਜਾ ਚੁੱਕਿਆ ਹੈ, ਉੱਥੇ ਲੋਕ ਇਸ ਨੂੰ ਕਿਸ ਤਰ੍ਹਾਂ ਸਮਝਦੇ ਨੇ?
ਦੇਖੋ, ਮੈਨੂੰ ਦੋ ਪੀਸ ਅਵਾਰਡ ਮਿਲੇ, ਇੱਕ ਪਾਕਿਸਤਾਨ 'ਚ ਪਿਛਲੇ ਸਾਲ ਮਿਲਿਆ ਸੀ ਔਰ ਕੋਰੀਆ 'ਚ ਉਸ ਤੋਂ ਪਿਛਲੇ ਸਾਲ ਮਿਲਿਆ ਸੀ।
ਹਾਂਜੀ। ਹੂੰ
ਔਰ ਉਹਨਾਂ ਨੇ ਕੋਈ ਮੇਰੀ ਸ਼ਕਲ ਵੇਖ ਕੇ ਨਹੀਂ ਦਿੱਤਾ, ਮੇਰੇ ਕੰਮ ਵੇਖ ਕੇ ਦਿੱਤਾ ਹੈ।
ਕੰਮ ਦੇ
ਕਿਉਂਕਿ ਮੈਂ ਕੋਈ ਪੰਦਰਾਂ, ਜਦੋਂ ਦਾ ਮੈਨੂੰ ਅੰਬੈਸਡਰ ਫਾਰ ਪੀਸ ਬਣਾਇਆ, ਮੈਂ ਕੋਈ ਪੰਦਰਾਂ ਮੁਲਕਾਂ ਦਾ ਦੌਰਾ ਕਰ ਚੁੱਕਾ ਹੈ ਔਰ ਪੰਦਰਾਂ ਮੁਲਕਾਂ 'ਚ ਮੈਂ ਇਹ ਸ਼ਾਂਤੀ ਦਾ ਮੈਸੇਜ ਵਰਕਸ਼ਾਪਾਂ ਲਈ, ਸੈਮੀਨਾਰਾਂ ਲਈ ਔਰ ਜਿਹੜੀਆਂ ਪੰਜਾਬੀ ਕਾਨਫਰੰਸਾਂ ਉਹਨਾਂ ਲਈ ਦਿੱਤਾ ਹੈ।
ਕੀਤਾ ਮੈਸੇਜ।
ਔਰ ਉਹਨਾਂ ਨੇ ਮੇਰੀ ਬੈਕਗਰਾਊਂਡ ਵੇਖ ਕੇ ਵੀ ਇਹ ਬੰਦਾ ਕੋਈ ਕਾਰਜ ਕੌਮ ਲਈ ਕਰ ਰਿਹਾ ਹੈ, ਮਾਨਵਤਾ ਲਈ ਕਰ ਰਿਹਾ, ਅਤੇ ਮਾਨ ਸਨਮਾਨ ਇੱਕ ਟੋਕਨ ਆਫ ਲਵ ਹੁੰਦਾ ਹੈ ਕਿ ਬੰਦੇ ਨੂੰ ਇਨਕਰੇਜ ਕੀਤਾ ਜਾਵੇ।
ਬਿਲਕੁਲ।
ਔਰ ਹੁਣ ਫਿਰ ਮੈਂ ਪਰਸੋਂ ਜਾ ਰਿਹਾ ਵਾਪਸ america, ਔਰ ਅਠਾਰਾਂ, ਉੱਨੀ, ਵੀਹ ਜਿਹੜਾ ਜਨਵਰੀ ਨੂੰ ਮੈਂ ਜਾ ਰਿਹਾ ਲਾਸ ਵੇਗਸ, ਉੱਥੇ ਕਾਨਫਰੰਸ ਹੋ ਰਹੀ ਹੈ ਪੀਸ ਦੀ।
ਅੱਛਾ। ਹਾਂਜੀ,
ਔਰ ਅਪ੍ਰੈਲ 'ਚ ਵਰਲਡ ਕਾਨਫਰੰਸ ਹੋ ਰਹੀ ਹੈ ਕੋਰੀਆ, ਸਾਊਥ ਕੋਰੀਆ, ਸਿਊਲ ਦੇ ਵਿੱਚ, ਉੱਥੇ ਵੀ ਮੈਂ ਜਾ ਰਿਹਾ।
ਕੋਰੀਆ 'ਚ।
ਲੇਕਿਨ ਇਹ ਸਾਰਾ ਜੋ ਵੀ ਹੈ, ਇਹ ਸਿਰਫ ਮਾਨਵਤਾ ਨੂੰ ਜੋੜਨ ਲਈ, ਪਿਆਰ ਸਤਿਕਾਰ ਨੂੰ ਵਧਾਉਣ ਲਈ ਔਰ ਸ਼ਾਂਤੀ ਦੇ ਸੰਦੇਸ਼ ਨੂੰ ਪਕੇਰਿਆਂ ਔਰ ਇਹ ਇਹਦੇ ਇਹਨੂੰ ਵੰਡਣ ਦਾ ਜਿਹੜਾ ਜ਼ਿੰਮੇਵਾਰੀ ਹੈ, ਉਹ ਮੈਂ ਦੇ ਰਿਹਾ।
ਮੈਸੇਜ।
ਅੱਗੇ ਮਾਲਕ ਨੂੰ ਜਿਵੇਂ ਮਨਜ਼ੂਰ ਹੈ, ਉਸੇ ਤਰ੍ਹਾਂ ਹੋਵੇਗਾ।
ਹਾਂਜੀ। ਗਿੱਲ ਸਾਹਿਬ, ਇੱਕ ਇੰਟਰਨੈਸ਼ਨਲ ਸਿੱਖ ਫੋਰਮ ਦੇ ਤੁਸੀਂ ਕੋ ਚੇਅਰਪਰਸਨ ਹੋ, ਮਤਲਬ ਇਹਦਾ ਮੁੱਖ ਕੀ ਹੈ, ਕੰਮ ਕੀ ਹੁੰਦੇ ਇਹਨਾਂ ਦੇ?
ਦੇਖੋ, international form U S A ਵਿੱਚ ਇਹ ਤਿੰਨ ਸਾਲ ਪਹਿਲਾਂ ਬਣੀ ਸੀ।
ਹਾਂਜੀ।
ਇਹਦੇ ਵਿੱਚ ਮਾਈਨੋਰਟੀ ਕੰਟਰੀ ਜਿਹੜੀਆਂ ਹੈ, ਪੱਚੀ ਕੁ ਕੰਟਰੀਆਂ, ਉਹਨਾਂ ਦਾ ਇੱਕ ਪਲੈਟਫਾਰਮ ਬਣਿਆ ਹੈ, ਕਿਉਂਕਿ ਹਰ ਕੰਟਰੀ ਨੂੰ ਜਦੋਂ ਬਾਹਰ ਬੈਠੇ ਕੋਈ ਨਾ ਕੋਈ ਪ੍ਰੋਬਲਮ ਰਹਿੰਦੀ ਹੈ ਔਰ ਅਸੀਂ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਹੈ ਜਾਂ ਐਜੂਕੇਸ਼ਨ 'ਚ ਜਾਂ ਮੈਡੀਕਲ 'ਚ ਜਾਂ ਉਹਨਾਂ ਦੀ ਕੋਈ ਕੰਟਰੀ ਦੀ ਪਬਲਿਕਲੀ ਪ੍ਰੋਬਲਮ ਆਉਂਦੀ ਹੈ, ਅਤੇ ਅਸੀਂ ਉਹਨੂੰ ਸਰਕਾਰੀ ਦਰਬਾਰੇ ਪੇਸ਼ ਕਰਦੇ ਹਾਂ, ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਅਸੀਂ ਜਵਾਬਦੇਹ ਹੁੰਦੇ ਹਾਂ ਉਸ ਕੰਟਰੀ ਨੂੰ ਵੀ ਇਹ ਕੰਟਰੀ ਜਿਹੜੀ ਹੈ, ਇਹ ਇਹਨਾਂ ਦਾ ਇਹ ਖਿਆਲ ਰੱਖਿਆ ਜਾਵੇ।
ਸ਼ਾਮਿਲ ਉਹ ਹੱਲ ਕਰਦੇ ਹੋ।
ਫਾਰ ਐਗਜ਼ਾਮਪਲ, ਮੈਂ ਤੁਹਾਨੂੰ ਦੱਸਦਾ ਵੀ ਕਈ ਕੰਟਰੀਆਂ ਉਹਨਾਂ ਨੂੰ ਲਾਟਰੀ ਸਿਸਟਮ ਨਾਲ ਵੀਜ਼ੇ ਦਿੱਤੇ ਜਾਂਦੇ ਆ।
ਹਾਂਜੀ। ਅੱਛਾ ਜੀ।
ਉਹਦੇ ਵਿੱਚ ਮਤਲਬ ਸਾਰੀਆਂ ਕੰਟਰੀਆਂ ਨਹੀਂ ਆਉਂਦੀਆਂ। ਅਸੀਂ ਉਹ ਮੁੱਦਾ ਉਠਾਇਆ ਹੈ ਵੀ ਤੁਸੀਂ ਇਕੱਲੇ ਇਹ ਕੰਟਰੀ ਕਿਉਂ, ਇਹਨਾਂ ਕੰਟਰੀਆਂ ਨੂੰ ਕਿਉਂ ਨਹੀਂ ਦਾ।
ਹਾਂ।
ਇਸੇ ਤਰ੍ਹਾਂ ਜਦੋਂ ਪਾਕਿਸਤਾਨ ਦੇ ਦੇ ਨਾਲ ਲੱਗਦੇ ਮੁਲਕ ਅਫਗਾਨਿਸਤਾਨ ਦੇ ਵਿੱਚ ਜਦੋਂ ਇਹਨਾਂ ਫੌਜਾਂ ਕੱਢੀਆਂ ਏ, ਉਦੋਂ ਬੜੇ ਪਰਿਵਾਰ ਜਿਹੜੇ ਆ ਉਹ ਡਿਸਲੋਕੇਟ ਹੋਏ ਹੈ ਅਤੇ ਅਸੀਂ ਉਹਨਾਂ ਦਾ ਮੁੱਦਾ ਉਠਾਇਆ ਅਤੇ ਉਹਨਾਂ ਨੂੰ ਉਹਨਾਂ ਨੇ ਉੱਥੇ ਵੀਜ਼ੇ ਦਿੱਤੇ, ਉਹਨਾਂ ਨੂੰ ਮੁੜ ਵਸੇਬੇ ਵਾਲੀ ਸਕੀਮ ਦੇ ਵਿੱਚ ਲਿਆਂਦਾ।
ਹੂੰ। ਸਕੀਮ ਦੇ ਵਿੱਚ
ਇਸ ਤਰ੍ਹਾਂ ਹੀ ਜਿਹੜੀਆਂ ਜਿਹੜੀਆਂ ਕੰਟਰੀਆਂ ਪ੍ਰਭਾਵਿਤ ਹੁੰਦੀਆਂ ਕਿਸੇ ਨਾ ਕਿਸੇ ਮੁੱਦੇ 'ਤੇ, ਉਹਨਾਂ ਦਾ ਮੁੱਦਾ ਅਸੀਂ ਸਰਕਾਰੀ ਦਰਬਾਰੇ ਉਠਾ ਕੇ ਉਹਨਾਂ ਨੂੰ ਰਾਹਤ ਜਿਹੜੀ ਹੈ ਉਹ ਦਵਾਉਂਦੇ ਹਾਂ।
ਕਰ। ਗਿੱਲ ਸਾਹਿਬ, ਜਿਸ ਤਰ੍ਹਾਂ ਕੋਈ ਸਟੂਡੈਂਟ ਬਾਹਰ ਪੜ੍ਹਨ ਜਾਂਦਾ ਹੈ, ਉਹਨੂੰ ਇਮੀਗ੍ਰੇਸ਼ਨ ਰਿਲੇਟਡ ਜਾਂ ਕੁਝ ਹੋਰ ਪ੍ਰੋਬਲਮਸ ਆਉਂਦੀਆਂ ਨੇ, ਉਹਦੇ ਵਿੱਚ ਵੀ ਮੁੱਖ ਰੋਲ ਰਹਿੰਦਾ?
ਬਿਲਕੁਲ, ਦੇਖੋ, ਇੱਥੋਂ ਹਰ ਬੰਦੇ ਦੀ ਨਜ਼ਰ america ਦੇ ਉੱਤੇ ਹੈ, ਕਿਉਂਕਿ america ਸੁਪਰ ਪਾਵਰ ਹੈ ਔਰ ਡਾਈਵਰਸ ਕੰਟਰੀ ਹੈ, ਜਿੱਥੇ ਹਰ ਕੰਟਰੀ ਦੇ ਲੋਕ ਹੈ।
ਬਿਲਕੁਲ।
ਇਹ ਨਹੀਂ ਹੈ ਇੰਡੀਆ ਜਾਂ ਪਾਕਿਸਤਾਨ ਜਾਂ ਕਿਸੇ ਹੋਰ ਕੰਟਰੀ ਦੇ।
ਹਾਂ, ਜ਼ਿਆਦਾਤਰ ਸਟੂਡੈਂਟ ਉੱਥੇ ਪੜ੍ਹਨ ਜਾਂਦੇ ਆ ਜਾਂ ਕੋਈ ਕੰਮ ਕਰਨ ਜਾਂਦਾ, ਉਹਦੀ ਡੈਥ ਹੋ ਜਾਂਦੀ ਹੈ ਜਾਂ ਕਿਸੇ ਬੜੀ ਪ੍ਰੋਬਲਮਸ ਆਉਂਦੀ ਹੈ।
ਔਰ america ਐਡਾ ਵੱਡਾ ਕੰਟਰੀ ਹੈ ਕਿ ਉਹਨੂੰ ਹਰ ਖਿੱਤੇ ਦੇ ਵਿੱਚ ਲੋੜ ਹੈ, ਚਾਹੇ ਉਹ ਲੇਬਰ ਹੈ, ਚਾਹੇ ਨਰਸਿੰਗ ਹੈ, ਚਾਹੇ ਐਜੂਕੇਸ਼ਨ ਹੈ, ਚਾਹੇ ਵਪਾਰ, ਹਰ ਪਾਸੇ ਲੋੜ ਹੈਗੀ ਹੈ। ਲੇਕਿਨ ਲੋਕ ਜਿਹੜੇ ਹੈ ਉਹ ਚੋਰ ਮੋਰੀ ਰਾਹੀਂ ਜਾਂਦੇ ਹੈ, ਜਿਸ ਕਰਕੇ ਉੱਥੇ ਜਾ ਕੇ ਉਹਨਾਂ ਨੂੰ ਮੁਸ਼ਕਲਾਂ।
ਹਾਂ, ਦੋ ਨੰਬਰ ਚਲੇ ਨੇ ਜਿਵੇਂ।
ਹਾਂ, ਇਸੇ ਕਰਕੇ ਸਾਡੇ ਨਵੇਂ ਪ੍ਰੈਜ਼ੀਡੈਂਟ ਨੇ ਐਲਾਨ ਕੀਤਾ ਵੀ ਉਹ ਇੱਕ ਮਿਲੀਅਨ ਜਿਹੜਾ ਹੈ ਉਹ ਡਿਪੋਰਟ ਕਰਨਗੇ।
ਹਾਂਜੀ।
ਉਹਦੇ ਵਿੱਚ ਡਿਪੋਰਟ ਕੌਣ ਹੋਣਗੇ?
ਇਹ ਜੀ
ਜਿਨ੍ਹਾਂ ਨੇ ਕ੍ਰਾਈਮ ਕੀਤੇ ਹੋਏ ਹੈ, ਜਿਨ੍ਹਾਂ ਨੇ ਇਮੀਗ੍ਰੇਸ਼ਨ ਲਈ ਨਹੀਂ ਹੈ ਔਰ ਸਿਰਫ ਜਿਹੜਾ ਹੈ ਪਿਛਲੇ ਵੀਹ ਸਾਲ ਤੋਂ ਬੈਠੇ ਪੈਸੇ ਕਮਾ ਰਹੇ, ਪਿੱਛੇ ਭੇਜੀ ਜਾ ਰਹੇ ਹੈ ਔਰ ਉਹਨਾਂ ਨੇ ਕੋਈ ਸਟੇਟਸ ਨਹੀਂ ਲਿਆ। ਔਰ ਜਿਨ੍ਹਾਂ ਨੇ ਸਟੇਟਸ ਲਿਆ, ਉਹਨਾਂ ਨੂੰ ਮੇਰਾ ਖਿਆਲ ਕੋਈ ਖਤਰਾ ਨਹੀਂ ਹੋਏਗਾ।
ਔਰ ਇਹ ਅੱਛਾ ਸਟੈਪ ਹੈ। ਮੈਂ ਤਾਂ ਕਹਾਂਗਾ ਵੀ ਜਿਸ ਨੇ ਵੀ ਜਾਣਾ ਹੈ, ਉਹ ਲੀਗਲ ਵੇ ਨਾਲ ਜਾਵੇ, ਉੱਥੇ ਜਾ ਕੇ ਮਿਹਨਤ ਕਰੇ, ਆਪਣੇ ਆਪ ਨੂੰ ਕਾਮਯਾਬ ਕਰੇ।
ਲੀਗਲ।
ਅਤੇ ਇਸ ਪਾਸੇ ਰੁਝੇਵਾਂ ਬਣਾਉਣ ਵਾਸਤੇ ਟਰੰਪ ਸਾਹਿਬ ਨੇ ਇਹ ਫੈਸਲਾ ਲਿਆ।
ਟਰੰਪ ਟਰੰਪ ਸਰਕਾਰ ਨਾਲ ਆਉਣ ਨਾਲ ਕਿ ਭਾਰਤ ਨੂੰ ਫਾਇਦਾ ਹੋਏਗਾ ਇਹਨਾਂ ਦੇ ਕੁਛ ਇਹ ਜੀ?
ਬਿਲਕੁਲ ਫਾਇਦਾ ਹੋਏਗਾ, ਕਿਉਂਕਿ ਮੋਦੀ ਸਾਹਿਬ ਟਰੰਪ ਦੇ ਬਹੁਤ ਨੇੜੇ ਹੈ ਔਰ ਵਪਾਰਕ ਖਿੱਤਾ ਜਿਹੜਾ ਹੈ ਉਹ ਵਧੇਗਾ। ਲੇਕਿਨ ਮੈਂ ਇੱਕ ਗੱਲ ਇੱਥੇ ਜ਼ਰੂਰ ਕਹਾਂਗਾ, ਔਰ ਮੈਂ ਕਈ ਵਾਰ ਕਹਿ ਚੁੱਕਿਆ ਕਿ ਹਿੰਦੁਸਤਾਨ ਦੀ ਜਿਹੜੀ america ਐਮਬੈਸੀ ਹੈ, ਉਹਦਾ ਜਿਹੜਾ ਚਿਹਰਾ ਮੋਹਰਾ ਹੈ ਉਹ ਬਹੁਤ ਮਾੜਾ ਹੈ।
ਹਾਂਜੀ,
ਮੈਂ ਮੋਦੀ ਸਰਕਾਰ ਨੂੰ ਕਿਹਾ ਵੀ ਜੇ ਤੁਸੀਂ ਆਪਣਾ ਘਰ ਬਣਾ ਸਕਦੇ ਹੋ, ਇੱਥੇ ਤੁਸੀਂ ਪਾਰਲੀਮੈਂਟ ਬਣਾ ਸਕਦੇ ਹੋ, ਹਿੰਦੁਸਤਾਨ ਦੀ ਐਮਬੈਸੀ ਜਿਹੜੀ ਹੈ ਉਹ ਇੱਕ ਐਸੀ ਐਮਬੈਸੀ ਹੋਣੀ ਚਾਹੀਦੀ ਹੈ ਵੀ ਜਿਹੜਾ ਦੁਨੀਆ ਵੇਖੇ ਕਿ ਇਹ ਹਿੰਦੁਸਤਾਨ ਦੀ ਵਾਸੀ ਹੈ।
ਉੱਥੇ ਵੀ ਸੁਧਾਰ।
ਸੁਪਰ ਪਾਵਰ ਬਣਨ 'ਤੇ ਜਾ ਰਹੇ ਆ, ਸਾਡੇ ਨਾਲੋਂ ਬਿਹਤਰ ਪਾਕਿਸਤਾਨ ਦੀ ਐਮਬੈਸੀ ਹੈ। ਮੈਂ ਤਾਂ ਇਹ ਕਹਾਂਗਾ ਵੀ ਹਿੰਦੁਸਤਾਨ ਦੀ ਐਮਬੈਸੀ ਜਿਹੜੀ ਹੈ ਇੱਕ ਐਗਜ਼ੈਂਪਲਰੀ ਐਮਬੈਸੀ ਹੋਣੀ ਚਾਹੀਦੀ ਹੈ ਉੱਥੇ।
ਬਿਲਕੁਲ। ਗਿੱਲ ਸਾਹਿਬ, ਇੱਕ ਹੈ ਕਿ america ਦੇ ਵਿੱਚ ਵੀ ਅਹ, ਆਪਾਂ ਜੇ ਮੰਨ ਲਈ ਡਰੱਗਸ ਦੀ ਗੱਲ ਕਰ ਲਈਏ ਜਾਂ ਕੋਈ ਕ੍ਰਾਈਮ ਦੀ ਗੱਲ ਕਰ ਲਈਏ, ਭਾਰਤੀਆਂ ਦਾ ਜ਼ਿਆਦਾ ਰੋਲ ਦੇਖਿਆ ਦੇਖਿਆ ਨਾ ਕਿ ਅੱਜ ਅਹ, ਮਤਲਬ ਜੇਲ੍ਹ ਹੋ ਗਈ ਉਹਨਾਂ ਨੂੰ ਜਾਂ ਇਸ ਕੇਸ 'ਚ ਉਲਝ ਗਏ।
ਦੇਖੋ, ਡਰੱਗ ਜਿਹੜਾ ਮਸਲਾ ਇਹ ਇਕੱਲੇ ਹਿੰਦੁਸਤਾਨ ਦਾ ਨਹੀਂ, ਇਹ ਸਾਰੀਆਂ ਕੰਟਰੀਆਂ ਦਾ ਹੈ। ਲੇਕਿਨ ਡਰੱਗ ਜਿਹੜਾ ਵੇਚਣ ਦਾ ਜਾਂ ਚਲਾਉਣ ਦਾ ਹੈ, ਇਹ ਇੱਕ ਰੈਕਟ ਹੈ। ਰੈਕਟ ਦੇ ਵਿੱਚ ਮੈਂ ਇਹ ਕਹਾਂਗਾ ਗੌਰਮੈਂਟ ਇਨਵੋਲਵ ਹੈ, ਪੁਲਿਸ ਇਨਵੋਲਵ ਹੈ, ਔਰ ਇਹਨਾਂ ਦੀ ਸਹਿਮਤੀ ਤੋਂ ਬਗੈਰ ਪੱਤਾ ਨਹੀਂ ਹਿਲਦਾ।
ਨਹੀਂ, america ਵਿੱਚ ਵੀ ਇਹ ਰੋਲ ਹੈ ਕਿ ਪੁਲਿਸ ਜਾਂ
america ਦੇ ਵਿੱਚ ਵੀ ਡਰੱਗ ਚੱਲਦੀ ਹੈਗੀ ਹੈ, ਲੇਕਿਨ ਉਹਨਾਂ ਨੇ ਕਈ ਚੀਜ਼ਾਂ ਲੀਗਲਾਈਜ਼ ਕਰ ਦਿੱਤੀ, ਜਿਵੇਂ ਮਰਵਾਨਾ ਹੈ।
ਹੂੰ
ਉਹ ਮਰਵਾਨਾ ਜਿਹੜਾ ਹੈ ਇਹ ਵੀ ਇੱਕ ਡਰੱਗ ਹੈ।
ਡਰੱਗ।
ਉਹਨਾਂ ਨੇ ਉਹ ਜਿਹੜੀ ਹੈ ਓਪਨ ਕਰ ਦਿੱਤੀ ਹੈ ਵੀ ਤੁਸੀਂ ਜਿੱਥੋਂ ਮਰਜ਼ੀ ਖਰੀਦੋ, ਲੇਕਿਨ ਉਹਦੀ ਲਿਮਟ ਹੈ।
ਹੂੰ
ਹੁਣ ਇਸ ਤਰ੍ਹਾਂ ਹੀ ਤੁਸੀਂ ਦੇਖੋ, ਰਾਜਸਥਾਨ 'ਚ ਅਫੀਮ ਦੀ ਖੇਤੀ ਹੈ ਅਤੇ ਪੰਜਾਬ 'ਚ ਕਿਉਂ ਨਹੀਂ ਹੋ ਸਕਦੀ?
ਫੀ ਮਿਲਦੀ ਆ। ਬਿਲਕੁਲ।
ਲੇਕਿਨ ਮੈਂ ਤਾਂ ਇਹ ਕਹਾਂਗਾ ਵੀ ਨਸ਼ੇ ਜਿਹੜੇ ਹੈਗੇ ਹੈ, ਨਸ਼ਾ ਰਹਿਤ ਇਹ ਕਰਨ, ਡਰੱਗ ਜੇ ਡਰੱਗ ਇਹ ਕਹਿ ਰਹੇ ਡਰੱਗ ਬੰਦ ਕਰੋ, ਡਰੱਗ ਕਰੋ, ਮੈਂ ਕਹਿੰਦਾ ਨਸ਼ਾ ਮੁਕਤ ਕਰੋ, ਤੁਸੀਂ ਠੇਕੇ ਬੰਦ ਕਰੋ ਸਾਰੇ। ਕਿਉਂ ਨਹੀਂ ਬੰਦ ਕਰ ਸਕਦੇ? ਜੇ ਜੇ ਹੋਰ ਸਟੇਟਾਂ ਵਿੱਚ ਬੰਦ ਹੋ ਸਕਦੇ ਆ, ਸਾਡੀ ਸਟੇਟ 'ਚ ਕਿਉਂ ਨਹੀਂ ਹੋ ਸਕਦੇ? ਕਿਉਂਕਿ ਇਹਨਾਂ ਨੂੰ ਪੈਸੇ ਨਾਲ ਮਤਲਬ ਹੈ, ਰੈਵਨਿਊ ਨਾਲ ਮਤਲਬ ਹੈ, ਇਹਨਾਂ ਨੂੰ ਨਾ ਪਬਲਿਕ ਦਾ ਖਿਆਲ ਹੈ, ਨਾ ਇਹਨਾਂ ਨੂੰ ਪਾਲਿਸੀਆਂ ਦਾ ਕੋਈ ਲੈਣਾ ਦੇਣਾ ਹੈ।
ਲਾਲਚ।
ਇਹਨਾਂ ਨੂੰ ਸਿਰਫ ਅਤੇ ਸਿਰਫ ਆਪਣਾ ਅਕਸ਼, ਆਪਣੀ ਪੈਂਠ ਜਿਹੜੀ ਹੈ ਉਹ ਪਬਲਿਕ ਦੇ ਸਾਹਮਣੇ ਰੱਖਣ ਤੋਂ ਸਿਵਾਏ ਕੁਛ ਨਹੀਂ ਹੈਗਾ।
ਕੋਈ ਕੰਮ।
ਮੈਂ ਇਹ ਕਹਿੰਦਾ ਕਿ ਜੇ america ਜਾ ਕੇ ਇੱਥੋਂ ਤੁਸੀਂ ਉਹ ਕੰਮ ਕਰ ਸਕਦੇ ਜਿਹੜੇ ਇੱਥੇ ਨਹੀਂ ਕਰ ਸਕਦੇ। ਇੱਥੇ ਵੀ america ਹੈ, ਜੇ ਤੁਸੀਂ ਮਿਹਨਤ ਕਰੋ, ਲੇਕਿਨ ਅਸੀਂ ਜਿਹੜੀ ਮਿਹਨਤ ਕਰਨ ਦੀ ਬਜਾਏ ਜਿਹੜਾ ਹੈ ਹਰ ਕੰਮ ਭਈਆਂ ਨੂੰ ਕਰਾਉਣਾ।
ਗਲਤ ਰਸਤੇ ਨੂੰ ਚੁਣਦੇ ਜ਼ਿਆਦਾ।
ਹੁਣ ਦੇਖੋ, ਤੁਸੀਂ ਦੇਖੋ ਇੱਥੇ ਭਈਆ ਜਿਹੜਾ ਹੈ ਹਰ ਟੋਲ ਪਲਾਜ਼ੇ 'ਤੇ ਭਈਆ, ਹਰ ਆਟੋ 'ਤੇ ਭਈਆ, ਹਰ ਖੇਤੀ 'ਚ ਭਈਆ।
ਬੈਠੇ ਬਈ ਹੈ।
ਅਸੀਂ ਜਿਹੜੇ ਹੈ ਚਿੱਟੇ ਕੁੜਤੇ ਪਜਾਮੇ ਪਾ ਕੇ ਇੱਕ ਫੇਸ ਬਣ ਗਿਆ ਅਸੀਂ ਕਿਸਾਨੀ ਹੈ। ਜੋ ਕੰਮ ਕਰਨ ਵਾਲਾ ਹੈ ਉਸ ਪਾਸੇ ਅਸੀਂ ਤੁਰ ਹੀ ਨਹੀਂ ਰਹੇ। ਜਿੰਨਾ ਚਿਰ ਅਸੀਂ ਆਪਣੇ ਸਟੇਟ ਨੂੰ ਬਿਹਤਰ ਬਣਾਉਣ ਵਾਸਤੇ ਹੱਥੀਂ ਕੰਮ ਨਹੀਂ ਕਰਾਂਗੇ, ਹਰ ਪਰਿਵਾਰ ਜਿਹੜਾ ਹੈ ਉਹ ਹਰ ਕੰਮ ਖੁਦ ਕਰੇ, ਓਨਾ ਚਿਰ ਪੰਜਾਬ ਜਿਹੜਾ ਹੈ ਉਹ ਬਿਹਤਰੀ ਵੱਲ ਨਹੀਂ ਜਾ ਸਕਦਾ।
ਨਹੀਂ ਸਰ।
ਇੱਕ ਮੈਂ ਗੱਲ ਤੁਹਾਡੇ ਸਵਾਲ ਤੋਂ ਬਾਹਰ ਕਰ ਰਿਹਾ ਵੀ ਕਈ ਮੈਨੂੰ ਇਹ ਵੀ ਸਵਾਲ ਕਰਦੇ ਆ ਵੀ ਤੁਸੀਂ ਸਾਰੀਆਂ ਗੱਲਾਂ ਨੈਗੇਟਿਵ ਕਰ ਰਹੇ ਹੋ, ਪੋਜ਼ੀਟਿਵ ਕੀ ਹੈ?
ਹਾਂਜੀ ਹਾਂਜੀ ਨੈਗੇਟਿਵ ਹੋ ਰਿਹਾ ਕਿ ਕੋਈ ਚੰਗੀ ਪੋਜ਼ਿਟਿਵ ਗੱਲ ਵੀ ਕਰੋ। ਹਾਂ।
ਦੇਖੋ, ਪੋਜ਼ੀਟਿਵ ਇੱਕੋ ਹੀ ਗੱਲ ਹੈ ਕਿ ਜੋ ਕਾਰਜ ਪਿਛਲੇ ਸੱਤਰ ਸਾਲ 'ਚ ਉਲਟ ਹੋਏ ਆ, ਉਹਨਾਂ ਨੂੰ ਸਿੱਧੇ ਕਰਨ ਵਾਸਤੇ ਪੰਜ ਸਾਲ ਇਨਫ ਨਹੀਂ ਹੈਗੇ। ਕਾਫੀ ਕੁਝ ਹੋਇਆ ਹੈ। ਦੇਖੋ, ਰਜਿਸਟਰੀਆਂ ਜਿਹੜੀਆਂ ਹੈ ਔਨਲਾਈਨ
ਹੂੰ
ਜਿਹੜਾ ਹੈ, ਅੱਗੇ ਸਿਸਟਮ ਨਹੀਂ ਹੈਗਾ।
ਹਾਂਜੀ,
ਕੋਈ ਪੇਪਰ ਚਾਹੀਦਾ, ਬਰਥ ਚਾਹੀਦਾ ਜਾਂ ਸਰਟੀਫਿਕੇਟ ਚਾਹੀਦਾ ਡੈਥ, ਤੁਹਾਨੂੰ ਔਨਲਾਈਨ ਅਵੇਲੇਬਲ ਹੈ।
ਮਿਲ ਜਾਂਦਾ
ਸੁਵਿਧਾ ਕੇਂਦਰ ਜਿਹੜੇ ਹੈ ਭਾਵੇਂ ਠੀਕ ਹੈ ਇਹਨਾਂ ਨੇ ਅਕਾਲੀ ਸਰਕਾਰ ਨੇ ਖੋਲ੍ਹੇ ਸੀ, ਲੇਕਿਨ ਉਹਨਾਂ ਦੀ ਹਾਲਤ ਏਡੀ ਵਧੀਆ ਨਹੀਂ ਹੈ, ਕਿਤੇ ਸਟਾਫ ਨਹੀਂ ਹੈ, ਕਿਤੇ ਬਿਜਲੀ ਨਹੀਂ ਹੈ। ਔਰ ਮੈਂ ਤਾਂ ਇਹ ਕਹਾਂਗਾ ਕਿ ਹਰ ਕੰਮ ਨੂੰ ਬਿਹਤਰ ਕਰਨ ਵਾਸਤੇ ਸਰਕਾਰ ਬਿਹਤਰ ਰੋਲ ਅਦਾ ਕਰ ਸਕਦੀ ਹੈ ਔਰ ਸਾਨੂੰ ਆਸ ਹੈ ਕਿ ਇਸ ਟਾਕ ਨੂੰ ਸੁਣ ਕੇ ਸਰਕਾਰ ਕੁਝ ਫੈਸਲੇ ਲਵੇ, ਕਿਉਂਕਿ ਜਿਵੇਂ ਹੈਲਥ ਹੈ, ਹੈਲਥ ਵਿੱਚ ਹੈਲਥ ਇੰਸ਼ੋਰੈਂਸ ਸਿਸਟਮ america ਵਾਂਗ ਅਡਾਪਟ ਕਰਨ, ਹਰ ਬੰਦਾ ਜਿਹੜਾ ਹੈਗਾ ਹੈਲਥ ਇੰਸ਼ੋਰੈਂਸ ਲਵੇ, ਹਰ ਬੰਦਾ ਅਫੋਰਡ ਕਰ ਸਕਦਾ।
ਸਮਾਂ। ਹਾਂਜੀ, ਲਾਗੂ ਕਰ।
ਜਿਹੜੇ ਨਹੀਂ ਅਫੋਰਡ ਕਰ ਸਕਦੇ ਉਹਨੂੰ ਉਹਨਾਂ ਨੂੰ ਸਰਕਾਰ ਇੰਸ਼ੋਰੈਂਸ ਦੇਵੇ ਜਿਵੇਂ ਦੇਵੇ।
ਹੂੰ
ਇਸ ਤਰ੍ਹਾਂ ਹੈਲਥ ਸਰਵਿਸ। ਲੇਕਿਨ ਪ੍ਰਾਈਵੇਟ ਸਿਸਟਮ ਜਿਹੜਾ ਸਰਕਾਰ ਕਰਨ ਜਾ ਰਹੀ ਹੈ ਐਜੂਕੇਸ਼ਨ ਵਿੱਚ ਵੀ ਔਰ ਹੈਲਥ ਦੇ ਵਿੱਚ ਵੀ, ਔਰ ਇਸੇ ਕਰਕੇ ਟਰਾਂਸਪੋਰਟ ਵਿੱਚ ਹਰ ਪਾਸੇ ਪ੍ਰਾਈਵੇਟਾਈਜੇਸ਼ਨ ਕਰਨਾ ਚਾਹੀਦਾ। ਆਪਣੀ ਰਿਸਪੋਂਸੀਬਿਲਟੀ ਤੋਂ ਮੁਨਕਰ ਹੋ ਰਹੀ ਹੈ ਸਰਕਾਰ, ਜਿਸ ਕਰਕੇ ਹਾਲਤ ਜਿਹੜੀ ਹੈ ਸਟੇਟਾਂ ਦੀ ਬਦ ਤੋਂ ਬਦਤਰ ਹੋ ਰਹੀ ਹੈ।
ਹੋ ਰਹੀ।
ਕਿ ਸਰਕਾਰ ਬਿਹਤਰੀ ਵੱਲ ਔਰ ਨਵੀਆਂ ਪਾਲਿਸੀਆਂ ਲਿਆਵੇ ਜਿਹੜੀਆਂ ਪਬਲਿਕ ਦੇ ਹਿੱਤਾਂ ਲਈ ਹੋਣ, ਤਾਂ ਕਿ ਪੰਜਾਬ ਦੀ ਗੱਲ ਮੈਂ ਕਰਾਂਗਾ, ਪੰਜਾਬ ਸੋਨੇ ਦੀ ਚਿੜੀ ਫਿਰ ਬਣ ਸਕਦਾ।
ਬਣ ਸਕਦਾ।
ਗੱਲ ਖੜ੍ਹੀ ਹੈ ਕਿ ਸਰਕਾਰਾਂ ਕਿਸ ਤਰ੍ਹਾਂ ਕਦਮ ਪੁੱਟਦੀਆਂ ਔਰ ਇਹ ਆਪ ਖੁਦ ਜਿਹੜਾ ਹੈ ਜਨਰੇਟ ਕਰ ਸਕਦੇ ਇਕਨੋਮਿਕਲੀ, ਲੇਕਿਨ ਇਸ ਪਾਸੇ ਨੇ ਹਰ ਇੱਕ ਦਾ ਖਿਆਲ ਸੈਂਟਰ ਵਾਲਾ ਵੀ ਸੈਂਟਰ ਪੈਸਾ ਦੇਵੇ ਫਿਰ ਅਸੀਂ ਕਰਾਂਗੇ।
ਬਿਲਕੁਲ, ਤਾਂ ਕੋਈ ਕੰਮ। ਬਿਲਕੁਲ। ਗਿੱਲ ਸਾਹਿਬ, ਇੱਕ ਪੰਜਾਬ ਦਾ ਬੜਾ ਹੋਰ ਮੁੱਦਾ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ, ਜਿਸ ਦਾ ਸੇਕ ਵਾਈਟ ਹਾਊਸ ਤੱਕ ਵੀ ਗਿਆ ਸੀਗਾ, america ਵੱਲੋਂ ਵੀ ਇਸ ਦੇ ਪੱਖ 'ਚ ਸਪੋਰਟ ਕਰੀ ਗਈ ਸੀ।
ਦੇਖੋ, ਅਸੀਂ ਇਸ ਮੁੱਦੇ ਤੇ ਜਦੋਂ ਪਹਿਲੀ ਵਾਰ ਪ੍ਰਧਾਨ ਮੰਤਰੀ ਬਣੇ ਨਰਿੰਦਰ ਮੋਦੀ ਸਾਹਿਬ, ਉਹਨਾਂ ਨੂੰ ਅਸੀਂ ਅਪਰੋਚ ਕੀਤੀ ਸੀ।
ਹਾਂਜੀ। ਹੂੰ ਹੂੰ
ਉਹਨਾਂ ਨੇ ਅਸੀਂ ਪੰਜ ਮੁੱਦੇ ਦਿੱਤੇ ਸੀ, ਪੰਜੇ ਉਹਨਾਂ ਹੱਲ ਕਰ ਦਿੱਤੇ ਔਰ ਉਸ ਟਾਈਮ ਕਾਲੀ ਸੂਚੀ ਜਿਹੜੀ ਹੈ ਬਿਲਕੁਲ ਖਤਮ ਕਰ ਦਿੱਤੀ ਸੀ।
ਬਿਲਕੁਲ।
ਲੇਕਿਨ ਸਾਡੇ ਜਿਹੜੇ, ਮੈਂ ਤਾਂ ਆਪਣੀ ਕਮਿਊਨਿਟੀ ਸਿੱਖ ਹੀ ਕਵਾਂਗਾ, ਇਹਨਾਂ ਨੇ ਖਾਲਿਸਤਾਨ ਦਾ ਮੁੱਦਾ ਜਿਹੜਾ ਹੈ ਉਹ ਫੜਿਆ ਹੋਇਆ ਹੈ।
ਹਾਂਜੀ। ਹੂੰ
ਤੁਸੀਂ ਦੇਖੋ ਵੀ ਖਾਲਸਾ ਰਾਜ ਜਿਹੜਾ ਹੈਗਾ ਹੈ, ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਵੇਖੋ, ਤੁਸੀਂ ਉਸ ਤਰ੍ਹਾਂ ਦਾ ਰਾਜ ਬਣਾਉਣ ਵਾਸਤੇ ਉਸ ਤਰ੍ਹਾਂ ਦੀਆਂ ਸਕੀਮਾਂ ਦਿਓ ਤੁਸੀਂ, ਕਿਉਂਕਿ ਤੂਤੀ ਬਾਹਰ ਵੱਜਦੀ ਹੈ ਖਾਲਿਸਤਾਨ ਦੀ, ਨੁਕਸਾਨ ਇੱਥੇ ਹੋ ਜਾਂਦਾ ਹੈ, ਪੰਜਾਬ ਨੂੰ ਹੋ ਹੋ ਸਕਦਾ ਹੈ।
ਹੂੰ ਪੰਜਾਬ ਨੁਕਸਾਨ ਜ਼ਿਆਦਾ।
ਮੈਂ ਅੱਜ ਵੀ ਕਹਿਣਾ, ਜਿਹੜਾ ਅੰਦਰ ਬੈਠੇ ਹੈ, ਅੰਡਰ ਅੰਡਰਟੇਕਿੰਗ ਦੇਣ ਗੌਰਮੈਂਟ ਨੂੰ ਵੀ ਅਸੀਂ ਵਧੀਆ ਜੀਵਨ ਜਿਹੜਾ ਹੈ ਬਤੀਤ ਕਰਾਂਗੇ ਔਰ ਕੋਈ ਤੁਹਾਨੂੰ ਚਾਂਸ ਨਹੀਂ ਦਿਆਂਗੇ।
ਗਿੱਲ ਸਾਹਿਬ, ਮੈਂ ਗੱਲ ਕਰ ਰਿਹਾ, ਤੁਸੀਂ ਖਾਲਿਸਤਾਨ ਦੀ ਗੱਲ ਕਰੇ, ਇਹਦੇ ਨਾਲ ਤਾਂ ਦੂਜੀ ਮੰਗ ਹਿੰਦੂ ਰਾਸ਼ਟਰਵਾਦ ਵੀ ਮੰਗ ਉੱਠ ਰਹੀ ਹੈ।
ਦੇਖੋ, ਹਿੰਦੂ ਰਾਸ਼ਟਰਵਾਦ ਮੰਗ ਉੱਠੀ ਸੀ, ਲੇਕਿਨ ਉਹ ਠੁੱਸ ਹੋ ਕੇ ਰਹਿ ਗਈ ਜਦੋਂ ਮੋਦੀ ਸਾਹਿਬ ਅਯੋਧਿਆ ਤੋਂ ਹਾਰ ਗਏ।
ਹੂੰ
ਉਹਨਾਂ ਨੂੰ ਹਿੰਦੂਆਂ ਨੇ ਨਹੀਂ ਸਵੀਕਾਰ ਕੀਤਾ, ਇਸ ਕਰਕੇ ਉਹਨਾਂ ਨੇ ਉਹ ਮੰਗ ਖਤਮ ਕਰਤੀ।
ਸਵੀਕਾਰ ਕੀਤਾ।
ਦੂਸਰਾ, ਭਾਰਤ ਦੇਸ਼ ਜਿਹੜਾ ਹੈਗਾ ਇਹ ਮਲਟੀਪਲ ਧਰਮਾਂ ਦਾ ਦੇਸ਼ ਹੈ। ਮਲਟੀਪਲ, ਜਿੱਥੇ ਦੇਖੋ ਤੁਸੀਂ ਬੰਗਾਲ ਵਿੱਚ ਕਾਲੀ ਮਾਤਾ ਨੂੰ ਮੰਨਦੇ ਹੈ, ਠੀਕ ਹੈ, ਹਿੰਦੁਸਤਾਨ ਵਿੱਚ ਜਿਹੜਾ ਹੈ ਰਾਮ ਨੂੰ ਮੰਨਦੇ ਹੈ, ਠੀਕ ਹੈ, ਸਿੱਖ ਜਿਹੜੇ ਹਰ ਧਰਮ, ਸਾਡੇ ਕਾਂਸਟੀਟਿਊਸ਼ਨ ਹੈ ਹਰ ਧਰਮ ਦਾ ਸਤਿਕਾਰ ਕਰੋ, ਹਰ ਧਰਮ ਵਿੱਚ ਪਰਪੱਕ ਰਹੋ।
ਹੂੰ ਬਿਲਕੁਲ। ਹੂੰ ਹੂੰ
ਅਤੇ ਇੱਥੇ ਲੋੜ ਹੀ ਨਹੀਂ ਹੈ ਕਿਸੇ ਇੱਕ ਰਾਜ ਨੂੰ ਜਾਂ ਇੱਕ ਕੌਮ ਨੂੰ ਤਰਜੀਹ ਦੇਣ ਦੀ। ਜਦੋਂ ਤੁਸੀਂ ਮਲਟੀਪਲ ਧਰਮਾਂ ਦਾ ਸਤਿਕਾਰ ਕਰੋਗੇ, ਉਹਨਾਂ ਨੂੰ ਬਣਦੀਆਂ ਹੱਕੀ ਮੰਗਾਂ ਦਿਓਗੇ, ਤਾਂ ਮੇਰਾ ਨਹੀਂ ਖਿਆਲ ਕਿ ਕੋਈ ਪ੍ਰੋਬਲਮ ਆਵੇਗੀ। ਔਰ ਖਾਲਿਸਤਾਨ ਦਾ ਮੁੱਦਾ ਕੋਈ ਮੁੱਦਾ ਨਹੀਂ ਹੈਗਾ, ਸਿਰਫ ਇਹ ਹੈ ਕਿ ਜਿਹੜਾ ਨੇ ਖਾਲ
ਪਰ ਖਾਲਿਸਤਾਨ ਦੇ ਮੁੱਦੇ ਨੂੰ ਜ਼ਿਆਦਾ ਟਾਰਗੇਟ ਕਿਉਂ ਕੀਤਾ ਜਾਂਦਾ ਹੈ?
ਖਾਲਿਸਤਾਨ ਨੂੰ ਮੁੱਦੇ ਨੂੰ ਇਸ ਕਰਕੇ ਟਾਰਗੇਟ ਕੀਤਾ ਜਾਂਦਾ ਹੈ ਕਿ ਉਹ ਸੋਚਦੇ ਆ ਪੰਜਾਬ ਨੂੰ ਤੋੜਨਾ ਚਾਹੁੰਦੇ ਆ।
ਹੂੰ
ਪੰਜਾਬ ਜਿਹੜਾ ਹੈ ਇਹ ਪੂਰੇ ਹਿੰਦੁਸਤਾਨ ਦਾ ਜਿਹੜਾ ਹੈ ਫੀਡਰ ਹੈ, ਜਨਮਦਾਤਾ ਜਿਹੜਾ ਹੈ ਅੰਨਦਾਤਾ ਹੈ। ਔਰ ਇੱਥੋਂ ਤੁਸੀਂ ਦੇਖੋ ਸਾਡੀ ਆਰਮੀ ਦੇ ਵਿੱਚ ਜਿਹੜੀ ਹੈ ਪੰਜਾਬੀ ਹੈ। ਮੈਂ ਕਹਿੰਦਾ ਜਿਸ ਦਿਨ ਪੰਜਾਬ ਅਲੱਗ ਹੋ ਗਿਆ, ਹਿੰਦੁਸਤਾਨ ਟੋਟੇ ਟੋਟੇ ਹੋ ਜਾਏ।
ਟੁੱਟ ਜਾਂਦਾ,
ਇਸ ਕਰਕੇ ਮੈਂ ਤਾਂ ਇਹ ਕਹਾਂਗਾ ਜਿਹੜੇ ਖਾਲਿਸਤਾਨ ਦੇ ਮੁੱਦਾ ਉਠਾਉਂਦੇ ਆ ਉਹ ਟੇਬਲ 'ਤੇ ਆ ਕੇ ਗੱਲ ਕਰਨ। ਟੇਬਲ 'ਤੇ ਕੋਈ ਗੱਲ ਨਹੀਂ ਕਰਦਾ, ਬਿਆਨ ਦੇਣਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਲੇਕਿਨ ਜਦੋਂ ਟੇਬਲ ਦੀ ਗੱਲ ਕਰਨਗੇ ਕਹਿੰਦੇ ਟੇਬਲ, ਕਿਉਂਕਿ ਉਹ ਆਪਣੇ ਤੋਰੀ ਫੁਲਕੇ ਚਲਾ ਰਹੇ ਆ ਬਾਹਰ ਬੈਠੇ, ਖਾਲਿਸਤਾਨ ਦੇ ਮੁੱਦੇ 'ਤੇ ਆਪਣਾ ਤੋਰੀ ਫੁਲਕਾ ਚਲਾ ਰਹੇ, ਕੋਈ ਉਹਨਾਂ ਦੇ ਅੰਦਰ ਭਾਵਨਾ ਨਹੀਂ ਹੈ।
ਕੋਈ ਨਹੀਂ ਬੈਠ। ਹੂੰ ਹੂੰ
ਤੁਸੀਂ pannu ਦੀ ਗੱਲ ਲਾ ਲਓ, gurpatwantpannu, ਉਹ ਪੂਰਨ ਸਿੱਖ ਹੀ ਨਹੀਂ ਹੈ।
ਹਾਂ ਬਿਲਕੁਲ, ਹਰ ਗੱਲ ਦੇ ਵਿੱਚ ਚਰਚਾ ਸੁਣਿਆ।
ਨਹੀਂ, ਉਹ ਪੂਰਨ ਸਿੱਖ ਹੀ ਨਹੀਂ ਹੈ।
ਉਹਨੂੰ ਸਿੱਖਾਂ ਦੀ ਗੱਲ ਕਰਨ ਦਾ ਹੱਕ ਹੀ ਨਹੀਂ, ਮੈਂ ਤੇ ਕਹਾਂਗਾ। ਇਸ ਕਰਕੇ ਇਹ ਮੁੱਦਾ ਕੋਈ ਨਹੀਂ ਹੈ। ਔਰ ਬੰਦੀ ਸਿੰਘ ਵੀ ਜਿਹੜੇ ਹੈ ਉਹ ਚੌਵੀ ਘੰਟੇ 'ਚ ਰਿਹਾ ਹੋ ਸਕਦੇ ਹੈ, ਲੇਕਿਨ ਅੰਡਰਟੇਕਿੰਗ ਜਿਹੜੀ ਹੈ ਉਹ ਦੇਣ ਵੀ ਅਸ ਡਰ 'ਚ ਡਰ ਇਹਦੇ ਤੁਹਾਡੇ ਸਾਹਮਣੇ ਇਹ ਵੇਖੋ ਆ ਜਿਹੜੇ ਜਿਨ੍ਹਾਂ ਨੇ ਸੁਖਬੀਰ ਬਾਦਲ 'ਤੇ ਕੀਤਾ ਏ, ਚਲੋ ਹਾਂ, ਇਹ ਵੀ ਇਹਨਾਂ 'ਤੇ ਵੀ ਕਿੰਨੇ ਕੇਸ, ਇਹ ਵੀ ਖਾਲਿਸਤਾਨ ਦੇ ਮਦਈ ਰਹੇ ਆ ਔਰ ਬਾਹਰ ਆਏ ਤੇ ਇਹਨਾਂ ਨੇ ਫਿਰ ਮਤਲਬ ਜਿਹੜਿਆਂ ਨੂੰ ਸਰਕਾਰ ਛੱਡਣਾ ਚਾਹੁੰਦੀ ਹੈ ਉਹਨਾਂ 'ਤੇ ਇਹਨੇ ਸਵਾਲੀਆ ਚਿੰਨ੍ਹ ਲਾ ਦਿੱਤਾ ਵੀ ਇਹ ਬਾਹਰ ਆ ਕੇ ਉਹੀ ਕੰਮ ਕਰਨਗੇ।
ਗੌਰਮੈਂਟ ਨੂੰ ਡਰ ਕਿਸ ਚੀਜ਼ ਦਾ ਫਿਰ? ਪੰਜਾਬ ਗੌਰਮੈਂਟ ਨੂੰ ਡਰ? ਚੋਰਾ ਸਿੰਘ ਵੱਲੋਂ ਹਮਲਾ ਕੀਤਾ ਹੈ ਸਵਾਲ।
ਇਸੇ ਕਰਕੇ ਸਰਕਾਰ ਇਹਨਾਂ ਨੂੰ ਛੱਡ ਨਹੀਂ ਰਹੀ ਹੈ।
ਪਰ ਜਿਹੜੇ ਫਿਰ ਸਜ਼ਾਵਾਂ ਭੁਗਤ ਚੁੱਕੇ ਨੇ ਉਹਨਾਂ ਤੇ ਤਾਂ ਇੱਕ ਜਿਹੜੇ ਇੰਡੀਅਨ ਪੈਨਲ ਕਾਨੂੰਨ ਦੀ ਗੱਲ ਕਰੀਏ, ਉਹ ਤਾਂ ਕਾਨੂੰਨ ਦੇ ਉਲਟ ਹੋ ਗਿਆ।
ਉਹ ਐਗਰੀ ਕਰਦੇ ਆ, ਲੇਕਿਨ ਉਹ ਬੰਦੇ ਵੀ ਬਾਹਰ ਆ ਕੇ ਰਾਜ਼ੀ ਨਹੀਂ ਹੈ। ਉਹਨਾਂ ਨੂੰ ਵੀ ਖਤਰਾ ਹੈਗਾ ਕਿ ਸਾਨੂੰ ਐਲੀਮੀਨੇਟ ਕਰ ਦੇਣ।
ਕਿ ਕੋਈ ਹਮਲਾ ਨਾ ਹੋਏ ਜਾਂ ਕੁਛ ਹੋ ਜਾਏ।
ਹਾਂ, ਕਿਉਂਕਿ
ਅਜਿਹੇ ਰੂਲ ਐਂਡ ਰੈਗੂਲੇਸ਼ਨ america 'ਚ ਵੀ ਹੁੰਦੇ ਆ ਗੌਰਮੈਂਟ?
ਨਹੀਂ, america 'ਚ ਇਹੋ ਜਿਹਾ ਕੋਈ ਕਾਨੂੰਨ ਨਹੀਂ ਹੈ ਕਿ ਸਜ਼ਾ ਪੂਰੀ ਕਰ ਚੁੱਕੇ ਹੈ ਤੇ ਉਹ ਹੈ, ਲੇਕਿਨ ਸਰਕਾਰ ਸਿਰਫ ਇੱਕ ਅੰਡਰਟੇਕਿੰਗ ਚਾਹੁੰਦੀ ਹੈ ਔਰ ਉਹ ਅੰਡਰਟੇਕਿੰਗ ਵਾਸਤੇ ਨਾ ਤਾਂ ਅਕਾਲੀ ਦਲ ਮੂਹਰੇ ਲੱਗ ਰਿਹਾ, ਨਾ ਮੌਕੇ ਦੀ ਸਰਕਾਰ ਲੱਗ ਰਹੀ ਹੈ। ਹੁਣ ਤੁਸੀਂ ਦੇਖੋ, ਅੰਮ੍ਰਿਤਪਾਲ ਨੂੰ ਸੈਂਟਰ ਨੇ ਅੰਦਰ ਨਹੀਂ ਕੀਤਾ, ਪੰਜਾਬ ਸਰਕਾਰ ਨੇ ਕੀਤਾ ਹੈ, ਕਿਉਂਕਿ ਪੰਜਾਬ ਸਰਕਾਰ ਨੂੰ ਇਹ ਡਰ ਹੈ ਕਿ ਉਹ ਬਾਹਰ ਆ ਗਿਆ ਤੇ ਸਾਡੀ ਸਰਕਾਰ ਅਗਲੀ ਨਹੀਂ ਬਣਨੀ, ਕਿਉਂਕਿ ਉਹ ਬੰਦਾ ਪਪੂਲਰ ਫੇਸ ਬਣ ਜਾਏਗਾ।
ਹਾਂਜੀ। ਪਰ ਅੰਮ੍ਰਿਤਪਾਲ ਨੇ ਅਜਿਹਾ ਕੋਈ ਕਾਨੂੰਨ ਵੀ ਨਹੀਂ ਤੋੜਿਆ ਸੀਗਾ ਜਿਸ ਹਿਸਾਬ ਨਾਲ ਉਹਨੂੰ ਅੰਦਰ ਕਰਿਆ, ਐਨ ਐਸ ਏ ਲਾਈ ਗਈ ਉਹਦੇ ਉੱਪਰ।
ਦੇਖੋ, ਕਾਨੂੰਨ ਇਹ ਹੈ ਕਿ ਜਿਹੜਾ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਲੈ ਕੇ
ਉਹਨੇ ਇੱਕ ਵਾਰਿਸ ਪੰਜਾਬ ਇੱਕ ਵਾਰਿਸ ਪੰਜਾਬ ਦੀ ਮੁਹਿੰਮ ਛੇੜੀ ਸੀ।
ਨਹੀਂ, ਗੁਰੂ ਗ੍ਰੰਥ ਸਾਹਿਬ ਲੈ ਕੇ ਜਿਹੜਾ ਉਹ ਥਾਣੇ ਚਲੇ ਗਏ ਸੀ, ਉਹ ਇੱਕ ਬੜੀ ਬੇਹੂਦਾ ਗੱਲ ਕੀਤੀ ਹੈ ਕਿ ਤੁਸੀਂ ਆਪਣੇ ਗੁਰੂ ਦੀ ਮਤਲਬ ਟਾਰਗੇਟ ਬਣਾ ਕੇ ਆਪਣੇ ਹਿੱਤਾਂ ਨੂੰ ਜਿਹੜਾ ਹੈ ਉਹ ਪਾਲ ਪੋਸ ਰਹੇ ਹੋ।
ਪਰ ਕੁਝ ਫਿਲਾਸਫਰਾਂ ਦਾ ਇਹ ਵੀ ਕਹਿਣਾ ਸੀਗਾ, ਕਹਿੰਦੇ ਜਦ ਪੁਰਾਣੇ ਸਮੇਂ 'ਚ ਅਸੀਂ ਕਿਤੇ ਹਮਲੇ ਜਾਂਦੇ, ਕਿਤੇ ਜਾਂਦੇ ਸੀਗੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੋਹਰੀ ਰੱਖਿਆ ਜਾਂਦਾ ਸੀ ਅੱਗੇ।
ਨਹੀਂ, ਇਹ ਸਭ ਗੱਲਾਂ ਇਹ ਸਿਰਫ ਅਰਦਾਸ ਕਰਕੇ ਤੁਰਿਆ ਜਾਂਦਾ ਹੈ, ਗੁਰੂ ਗ੍ਰੰਥ ਸਾਹਿਬ ਨਾਲ ਲੈ ਕੇ ਨਹੀਂ ਤੁਰਿਆ ਜਾਂਦਾ। ਜਾਂ ਜਿੱਥੇ ਜਾਂ ਲੜਾਈ ਜਾਂਦੇ ਸੀ ਅਤੇ ਜਿੱਥੇ ਪੜਾਅ ਹੁੰਦਾ ਹੈ ਉੱਥੇ ਉਹ ਉਦੋਂ ਇੰਸਟਾਲ ਕਰਕੇ ਉੱਥੇ ਅਰਦਾਸ ਕਰਕੇ ਉਦੋਂ ਮਤਲਬ ਕੀਰਤਨ ਸ਼ੀਰਤਨ ਅੱਗੇ।
ਪਰ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਨੂੰ ਜਿਹੜੀ ਤੁਸੀਂ ਦੇਖਿਆ ਜਿੱਤ ਦਿੱਤੀ ਗਈ, ਬੜੇ ਵੱਡੇ ਪੱਧਰ ਤੇ ਦਿੱਤੀ ਜਿੱਤ।
ਦੇਖੋ, ਜਿੱਤਿਆ ਹੈ, ਉਹਦੇ ਵਾਸਤੇ america ਸਰਕਾਰ ਨੇ ਬੜਾ ਜ਼ੋਰ ਲਾਇਆ।
ਹਾਂਜੀ।
ਅਸੀਂ ਵੀ ਕੋਸ਼ਿਸ਼ ਕੀਤੀ ਸੀ ਪਾਕਿਸਤਾਨ ਸੋਰੀ america ਦੀ ਸਰਕਾਰ ਨੂੰ ਕਿ ਇਹਨੂੰ ਸਹੁੰ ਚੁਕਾਈ ਜਾਏ, ਔਰ ਉਹਨੂੰ ਸਹੁੰ ਚੁਕਾਈ ਗਈ ਔਰ ਉਹਨੂੰ ਛੱਡਣ ਦਾ ਵੀ ਅਸੀਂ ਮੁੱਦਾ ਕੀਤਾ, ਲੇਕਿਨ ਉਹਨੇ ਕਿਹਾ ਵੀ ਮੈਂ ਖਾਲਿਸਤਾਨ ਦਾ ਮੁੱਦਾ ਨਹੀਂ ਛੱਡਾਂਗਾ।
ਪੰਜਾਬ ਗੌਰਮੈਂਟ ਹੂੰ ਹੂੰ ਚੁਕਾਈ ਵੀ ਗਈ
ਜੇ ਮੇਰੀ ਮਾਂ ਨੇ ਕੁਛ ਕਿਹਾ ਹੈ ਖਾਲਿਸਤਾਨ ਦਾ, ਮੈਂ ਆਪਣੀ ਮਾਂ ਮਾਂ ਹੀ ਨਹੀਂ ਸਮਝਦਾ, ਅੰਮ੍ਰਿਤਪਾਲ ਨੇ, ਜਿਸ ਕਰਕੇ ਜਿਹੜਾ ਹੈ ਸਰਕਾਰ ਨੇ ਉਹਦੀ ਅਵਧੀ ਵਿੱਚ ਵਾਧਾ ਕਰ ਦਿੱਤਾ ਐਨ ਐਸ ਏ ਤੇ।
ਅੰਮ੍ਰਿਤਪਾਲ ਨੇ। ਹੂੰ ਪਰ ਇੱਕ ਗੱਲ ਹੋਰ, ਗਿੱਲ ਸਾਹਿਬ, ਤੁਸੀਂ ਦੇਖਿਆ ਕਿ ਅੰਮ੍ਰਿਤਪਾਲ ਇੱਕ ਲੱਖ ਤਾਣਾ ਪਿੱਛੇ ਦੁਬਈ ਤੇ ਸੀਗੇ, ਪਿੱਛੇ ਜੇ ਵੀ ਰੌਲਾ ਪਿਆ ਕਿ ਸੈਂਟਰ ਦਾ ਬੰਦਾ ਹੈ, ਐਲੀਗੇਸ਼ਨ ਲੱਗੇ ਸੀ ਉਹਨਾਂ ਦੇ ਉੱਪਰ।
ਜਦੋਂ ਉਹਨੂੰ ਦੇਖੋ, ਇਹ ਤੇ ਕੁਦਰਤੀ ਗੱਲ ਹੈ ਵੀ ਜਿਸ ਦੀ ਪਾਪੂਲਰਿਟੀ ਵਧੇਗੀ ਉਸ 'ਤੇ ਕੋਈ ਨਾ ਕੋਈ ਜਿਹੜਾ ਹੈ ਐਲੀਗੇਸ਼ਨ ਲੱਗੇਗਾ। ਹੁਣ ਮੈਂ ਤੁਹਾਡੇ ਕੋਲ ਟਾਕ ਕੀਤੀ ਹੈ ਅਤੇ ਇਹ ਥੋੜ੍ਹਾ ਹੈ ਸਾਰੇ ਬੰਦੇ ਮੈਨੂੰ ਸਹੀ ਕਹਿਣਗੇ, ਉਹ ਕਹਿਣਗੇ ਤੇ ਇਹ ਤਾਂ ਨੈਗੇਟਿਵ ਬੰਦਾ ਹੈ,
ਹਾਂਜੀ, ਆਪਣੇ ਆਪਣੇ ਵਿਚਾਰ ਹੈ, ਬਿਲਕੁਲ।
ਠੀਕ ਨਹੀਂ। ਲੇਕਿਨ ਅਸੀਂ ਸੱਚ 'ਤੇ ਪਹਿਰਾ ਦੇ ਰਹੇ। ਜੋ ਮੈਂ ਸੱਚੀ ਗੱਲ ਵੇਖੀ ਹੈ ਪੰਜਾਬ ਦੇ ਪਿੰਡ ਫਿਰ ਕੇ, ਸ਼ਹਿਰ ਫਿਰ ਕੇ, ਮੈਂ ਉਹ ਗੱਲਾਂ ਕਹਿ ਰਿਹਾ।
ਹਾਂਜੀ।
ਮੈਂ ਸਰਕਾਰ ਦੇ ਹਿੱਤ ਵੇਖੇ ਹੈ, ਸਰਕਾਰ ਕਿਵੇਂ ਵਿਚਰ ਰਹੀ ਹੈ, ਜਿਹੜੇ ਇਹਨਾਂ ਦੇ ਐਮ ਐਲ ਏ ਉਹ ਕੀ ਕਰ ਰਹੇ ਹੈ, ਔਰ ਮੈਂ ਵਿਦ ਐਗਜ਼ਾਮਪਲ ਗੱਲ ਕਰਨਾ ਚਾਹੁੰਦਾ। ਲੇਕਿਨ ਮੇਰੇ ਨਾਲ ਜਦੋਂ ਮਰਜ਼ੀ ਸੀ ਐਮ ਸਾਹਿਬ ਬਹਿ ਜਾਣ ਜਾਂ ਪੀ ਐਮ ਸਾਹਿਬ ਜਾਂ ਫਾਰਨ ਸੈਕਟਰੀ ਜਾਂ ਫਾਰਨ ਮੰਤਰੀ ਬਹਿ ਜਾਣ, ਮੈਂ ਜੋ ਗੱਲਾਂ ਕਹਾਂ ਮੈਂ ਉਹਨਾਂ ਦੇ ਸਾਹਮਣੇ ਕਹਾਂਗਾ। ਮੈਨੂੰ ਕੋਈ ਡਰ ਥੋੜ੍ਹਾ ਹੈਗਾ। ਮੈਂ ਮੈਂ america ਦਾ ਸਿਟੀਜ਼ਨ ਹੈ, ਮੇਰਾ ਜਿਹੜਾ ਖਿਆਲ ਧਿਆਨ ਉਹਨਾਂ ਨੇ ਕਰਨਾ ਹੈ, ਔਰ ਮੈਂ ਕੋਈ ਐਸੀ ਗੱਲ 'ਤੇ ਬੋਲ ਨਹੀਂ ਰਿਹਾ ਜਿਹੜੀ ਮੈਂ ਕਾਨੂੰਨ ਦੀ ਉਲੰਘਣਾ ਕਰ ਰਹੀ। ਮੈਂ ਤਾਂ ਸੁਜੈਸ਼ਨ ਦਿਆਂ ਪੰਜਾਬ ਨੂੰ ਕਿਵੇਂ ਬਿਹਤਰ ਬਣਾਇਆ ਜਾ, ਹਿੰਦੁਸਤਾਨ ਜਿਹੜਾ ਹੈ ਉਹ ਕਿਵੇਂ ਆਪਣਾ ਅਕਸ ਜਿਹੜਾ ਹੈ ਵਰਲਡ ਲੈਵਲ 'ਤੇ ਬਣਾ ਸਕਦਾ।
ਹੂੰ
ਅੰਬੈਸੀ ਜਿਹੜਾ ਹੈ ਇੱਕ ਮੁੱਦਾ ਹੈ ਵੀ ਉਹਦਾ ਅਕਸ ਸੁਧਾਰਿਆ ਜਾਵੇ। ਇਹ ਮਾੜੀਆਂ ਗੱਲਾਂ ਥੋੜ੍ਹੀਆਂ।
ਸਿੱਖ ਸਿੱਖ ਤੁਹਾਨੂੰ ਲੱਗਦਾ ਕਿ ਸਿੱਖ ਪੰਜਾਬ ਦੇ ਵਿੱਚ ਡਰ ਮਹਿਸੂਸ ਕਰਦਾ ਤੇ ਬਾਹਰ ਜਾ ਕੇ ਕਹਿੰਦੇ ਕਿ ਸਾਨੂੰ ਪੰਜਾਬ ਤੋਂ ਖਤਰਾ ਹੈ?
ਮੈਂ ਦੇਖੋ, ਕੋਈ ਖਤਰਾ ਨਹੀਂ ਹੈ। ਜਿਹੜੇ ਵੀ ਬਾਹਰ ਜਾਂਦੇ ਆ ਉਹ ਇਕਨੋਮਿਕਲੀ ਆਪਣੇ ਆਪ ਨੂੰ ਵੀਕਰ ਦੱਸਦੇ ਹੈ, ਕਿਉਂਕਿ ਜਿਹੜੇ ਬਾਹਰ ਜਾਂਦੇ ਉਹ ਪੈਸਾ ਕਮਾਉਣ ਜਾਂਦੇ ਹੈ। ਲੇਕਿਨ ਇਹ ਹੈ ਕਿ ਜਿਹੜੀ ਉੱਥੇ ਰਾ ਰਾਜਸੀ ਸ਼ਰਨ ਮਿਲਦੀ ਹੈ ਉਹ ਤਾਂ ਹੀ ਮਿਲੇਗੀ ਜੇ ਹਿੰਦੁਸਤਾਨ ਨੂੰ ਖਤਰਾ ਦਿਖਾਉਣਗੇ। ਲੇਕਿਨ ਉਹ ਝੂਠ ਦੀ ਬਣਾ 'ਤੇ ਇਹ ਇਹ ਲੈਂਦੇ ਆ, ਹਾਂ, ਸਿਸਟਮ ਬਣਾਉਂਦੇ ਆ।
ਮਤਲਬ ਆਪਣਾ ਕੰਮਕਾਰ ਜਾਂ ਰਹਿਣ ਦਾ ਸਾਧਨ ਬਣਾਉਂਦੇ।
ਜਦੋਂ ਉਹਨਾਂ ਨੂੰ ਗਰੀਨ ਕਾਰਡ ਮਿਲ ਜਾਂਦਾ, ਇਹ ਉਹਨਾਂ ਦੀ ਰਾਜਸੀ ਸ਼ਰਨ ਜਿਹੜੀ ਹੈ ਥ੍ਰੈਟ ਉਹ ਆਪਣੇ ਆਪ ਐਲੀਮੀਨੇਟ ਹੋ ਜਾਂਦਾ ਹੈ। ਔਰ ਮੈਨੂੰ ਉਮੀਦ ਹੈ ਕਿ ਟਰੰਪ ਸਰਕਾਰ ਜਿਹੜੀ ਹੈ ਇਹ ਰਾਜਸੀ ਸ਼ਰਨ ਜਿਹੜੀ ਆਮ ਬੰਦੇ ਨੂੰ ਦਿੱਤੀ ਇਹ ਬੰਦ ਕਰੇਗੀ। ਇਹ ਸਿਸਟਮ ਉਹ ਐਸੋ ਜਿਹਾ ਬਣਾਏਗੀ ਜਿਹਦੇ ਬਾਰੇ ਇਨਕੁਆਇਰੀ ਕਰੇਗੀ ਪਿੱਛੋਂ ਕੰਟਰੀ ਦੇ ਕਿ ਇਹ ਵਾਕਿਆ ਹੀ ਬੰਦੇ ਨੂੰ ਖਤਰਾ ਹੈ, ਉਸ ਬੰਦੇ ਨੂੰ ਅਸਾਈਲਮ ਦਿੱਤੀ ਜਾਵੇਗੀ।
ਗਿੱਲ ਸਾਹਿਬ, ਤੁਹਾਡੇ ਨਾਲ ਬੜੇ ਚਰਚਾਵਾਂ ਹੋਈਆਂ ਪੰਜਾਬ ਦੇ ਕਈ ਮੁੱਦਿਆਂ ਤੇ, ਤੁਸੀਂ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦਿਓਗੇ?
ਦੇਖੋ, ਸਭ ਤੋਂ ਪਹਿਲਾਂ ਮੈਂ ਇਹ ਕਹਾਂਗਾ ਕਿ ਪੰਜਾਬ ਇੱਕ ਸਵਰਨ ਸਟੇਟ ਹੈ ਔਰ ਪੰਜਾਬ ਜਿਹੜਾ ਹੈ ਅੱਜ ਵੀ ਉਹ ਲੀਹਾਂ 'ਤੇ ਚੜ੍ਹ ਸਕਦਾ ਹੈ, ਔਰ ਪੰਜਾਬ ਦੇ ਨੌਜਵਾਨ ਜਿਹੜੇ ਹੈ ਉਹਨਾਂ ਨੂੰ ਹਰ ਪੱਖ ਤੋਂ ਅੱਗੇ ਆਉਣਾ ਚਾਹੀਦਾ ਹੈ। ਚਾਹੇ ਐਜੂਕੇਸ਼ਨ ਐਜੂਕੇਸ਼ਨ 'ਚ ਵੀ ਉਹ ਅੱਤ ਕਰਨ। ਹਰ ਵਿਅਕਤੀ ਇਹ ਸੋਚੇ ਵੀ ਮੈਂ I A S, I P S, P C S ਦਾ ਇੱਕ ਚਾਂਸ ਲੈਣਾ ਹੈ।
ਔਰ ਜਿਸ ਦਿਨ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਸੁਹਿਰਦ ਔਰ ਤਹੱਈਆ ਕਰਕੇ ਫੈਸਲਾ ਲੈ ਲੇ, ਤੇ ਮੈਂ ਇਹ ਕਹਾਂਗਾ ਵੀ ਪੰਜਾਬ ਦਾ ਹਰ ਪੱਖ ਜਿਹੜਾ ਉਹ ਬਿਹਤਰ ਹੋਵੇਗਾ। ਗੱਲ ਇੱਥੇ ਖੜ੍ਹੀ ਹੈ ਕਿ ਨੌਜਵਾਨਾਂ ਨੂੰ ਕੌਣ ਰਾਹ ਦਿਖਾਵੇਗਾ ਔਰ ਉਹਨਾਂ ਦੇ ਰਾਹ ਦਿਖਾਉਣ ਵਾਸਤੇ ਉਹਨਾਂ ਨੂੰ ਖੁਦ ਆਪਣੇ ਪੈਰਾਂ 'ਤੇ, ਆਪਣੇ ਬਲਬੂਤੇ 'ਤੇ ਇੰਡੀਪੈਂਡੈਂਟ ਹੋ ਕੇ ਵਿਚਰਨਾ ਪਏਗਾ। ਔਰ ਦੁਨੀਆ 'ਚ ਐਸੀ ਕੋਈ ਗੱਲ ਨਹੀਂ ਜਿਹੜੀ ਨਾ ਹੋ ਸਕੇ। ਕਹਿੰਦੇ ਨਥਿੰਗ is impossible. ਇਹਨੂੰ ਪੋਸੀਬਲ ਬਣਾਉਣ ਵਾਸਤੇ ਨੌਜਵਾਨ ਪੀੜ੍ਹੀ, ਚਾਹੇ ਸਾਡੀਆਂ ਬੱਚੀਆਂ ਹੈ ਜਾਂ ਬੱਚੇ ਹੈ ਜਾਂ ਸਾਡੀਆਂ ਭੈਣਾਂ ਹੈ ਜਾਂ ਸਾਡੇ ਬਜ਼ੁਰਗ ਹੈ, ਮੈਂ ਉਹਨਾਂ ਨੂੰ ਇਹੀ ਕਹਾਂਗਾ ਵੀ ਹਰ ਇੱਕ ਵਿਅਕਤੀ ਇੱਕ chance I A S I P S ਬਣਨ ਦਾ ਲਵੇ, ਕਿਉਂਕਿ ਪੰਜਾਬ ਦੇ ਭਵਿੱਖ ਨੂੰ ਔਰ ਹਿੰਦੁਸਤਾਨ ਦੇ ਭਵਿੱਖ ਨੂੰ ਜਿਹੜਾ ਹੈ ਬਿਊਰੋਕਰੇਟ ਹੀ ਬਿਹਤਰ ਸਕਦਾ। ਜੇ ਸਾਡੇ ਪੰਜਾਬੀ ਬਿਊਰੋਕਰੇਟ ਬਣ ਜਾਏ ਤਾਂ ਆਪਣੇ ਆਪ ਸੁਧਾਰ ਵੀ ਆਏਗਾ ਔਰ ਆਪਣੇ ਆਪ ਵਿਕਾਸ ਵੀ ਆਏਗਾ ਔਰ ਪੰਜਾਬ ਮੁੜ ਜਿਹੜਾ ਹੈ ਰੰਗਲਾ ਪੰਜਾਬ ਬਣ ਕੇ ਉੱਭਰੇਗਾ।
ਗਿੱਲ ਸਾਹਿਬ, ਤੁਸੀਂ ਪਿਛਲੇ ਦੌਰੇ ਤੋਂ I P S P C S centre ਦਾ ਉਦਘਾਟਨ ਵੀ ਕਰਿਆ ਸੀਗਾ।
ਚੱਕਰ ਇਹ ਹੈ ਕਿ ਸਾਰੇ ਨਾ ਆਪਣੇ ਨਿੱਜ ਨਾਲ ਜੁੜੇ ਹੋਏ ਹੈ।
ਹਾਂਜੀ
ਮੈਂ ਅੱਜ ਵੀ ਇਹ ਚਾਹੁੰਦਾ ਸੀ ਵੀ ਇੱਕ ਸੈਂਟਰ ਹੋਰ ਖੋਲ੍ਹ ਕੇ ਜਾਵਾਂ, ਲੇਕਿਨ ਮੇਰਾ ਜਿਹੜਾ ਪਿਛਲਾ ਸੈਂਟਰ ਹੈ ਉਹ ਅਜੇ ਐਕਸ਼ਨ ਵਿੱਚ ਨਹੀਂ ਆਇਆ, ਕਿਉਂਕਿ ਵਾਈਸ ਚਾਂਸਲਰ ਜਿਹਦੇ ਨਾਲ ਮੈਂ ਮੇਰੀ ਗੱਲਬਾਤ ਹੋਈ, ਜਿਨ੍ਹਾਂ ਨੇ ਬਰੋਚਰ ਰਿਲੀਜ਼ ਕੀਤਾ ਸੀ, ਉਹ ਰਿਜ਼ਾਈਨ ਕਰ ਗਏ, ਲੇਕਿਨ ਉਹਨਾਂ ਦੇ ਚਾਂਸਲਰ ਸਾਹਿਬ ਨਾਲ ਇਸ ਵਾਰ ਮੇਰੀ ਮੀਟਿੰਗ ਨਹੀਂ ਹੋ ਸਕੀ।
ਹਾਂਜੀ
ਲੇਕਿਨ ਇਹ ਮੈਂ ਤਹੱਈਆ ਕਿ ਇੱਕ ਸੈਂਟਰ ਜਿਹੜਾ ਹੈ ਜਿਹਦੇ ਹਾਂ ਉਹਨੂੰ ਮੈਂ ਖੁਦ ਫਾਈਨੈਂਸ ਆਪਣੇ ਸੋਰਸਿਸ ਰਾਹੀਂ ਕਰਾਂਗਾ, ਜਦ ਕਿ ਉਹਦੇ 'ਤੇ ਪੱਚੀ ਹਜ਼ਾਰ ਪਰ ਬੱਚਾ ਖਰਚਾ ਆਏਗਾ।
ਨੈਕਸਟ ਟਾਈਮ
ਤੀਹ ਬੱਚਿਆਂ ਦਾ ਇੱਕ ਬੈਚ ਮੈਂ ਸਪੋਂਸਰ ਕਰਾਂਗਾ। ਹੁਣ ਮੈਂ ਉਹ ਦੇਖਾਂਗਾ ਕਿ ਇਹ ਯੂਨੀਵਰਸਿਟੀ ਉਹਨੂੰ ਕਿਸ ਤਰ੍ਹਾਂ ਨੇਪਰੇ ਚਾੜ੍ਹਦੀ ਹੈ।
ਉਹਨਾਂ ਲਾਗੂ ਲਾਗੂ ਕਰਦੀ ਹੈ।
ਹਾਂ, ਅੰਤ ਵਿੱਚ ਮੈਂ Sabrang T V channel ਦਾ, ਉਹਨਾਂ ਦੀ ਟੀਮ ਦਾ ਬਹੁਤ ਧੰਨਵਾਦੀ ਹੈ, ਜਿਨ੍ਹਾਂ ਨੇ ਸਮਾਂ ਕੱਢ ਕੇ ਪੰਜਾਬ ਦੇ ਹਿੱਤਾਂ ਬਾਰੇ, ਪੰਜਾਬ ਦੀ ਬਿਹਤਰੀ ਬਾਰੇ ਔਰ ਹਿੰਦੁਸਤਾਨ ਨੂੰ ਸੁਪਰ ਪਾਵਰ ਵੱਲ ਵਧਣ ਵਾਸਤੇ ਮੇਰੇ ਸੁਝਾਅ ਲਏ ਹੈ ਔਰ ਮੇਰੀਆਂ ਗੱਲਾਂ ਨੂੰ ਕਲਮਬੰਦ ਅਤੇ ਨਹੀਂ ਮੈਂ ਇਹ ਕਹਿੰਦਾ ਨਸ਼ਰ ਕਰਨ ਵਾਸਤੇ ਮੌਕਾ ਦਿੱਤਾ ਹੈ। ਔਰ ਮੈਂ ਹਿੰਦੁਸਤਾਨੀਆਂ ਨੂੰ ਕਹਾਂਗਾ ਕਿ ਹਿੰਦੁਸਤਾਨ ਜਿਹੜਾ ਹੈ ਵਰਲਡ ਦੀ ਸੁਪਰ ਪਾਵਰ ਬਣ ਸਕਦਾ ਹੈ। ਗੱਲ ਇੱਥੇ ਖੜ੍ਹੀ ਹੈ ਕਿ ਅਸੀਂ ਕਿੰਨੇ ਕੁ ਆਪਣੇ ਮੁਲਕ ਪ੍ਰਤੀ ਸੁਹਿਰਦ ਹਾਂ, ਔਰ ਜਦੋਂ ਇਹ ਗੱਲ ਹਰ ਬਸ਼ਿੰਦੇ ਦੇ ਮਨ ਵਿੱਚ ਆ ਗਈ ਤਾਂ ਉਹ ਦਿਨ ਦੂਰ ਨਹੀਂ, ਹਿੰਦੁਸਤਾਨ ਬਿਹਤਰ ਔਰ ਵਧੀਆ ਔਰ ਸਰਵੋਤਮ ਵਰਲਡ ਦਾ ਮੁਲਕ ਬਣੇਗਾ। ਧੰਨਵਾਦ।
ਇਹ ਸਨ ਡਾਕਟਰ ਸੁਰਿੰਦਰ ਗਿੱਲ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਤੇ ਪੰਜਾਬ ਦੇ ਨਾਲ ਨਾਲ ਹੋਰ ਕਈ ਅਜਿਹੇ ਮੁੱਦਿਆਂ ਤੇ ਚਰਚਾ ਕੀਤੀ ਜੋ ਵਿਸ਼ਾ ਬਣੇ ਹੋਏ ਨੇ, ਤੇ ਇਹਨਾਂ ਹਮੇਸ਼ਾ ਹੀ ਪੰਜਾਬ ਦੀ ਬਿਹਤਰੀ ਲਈ ਉੱਚ ਕਦਮ ਚੁੱਕੇ ਜਾਂਦੇ ਹਨ। ਹੁਣ ਦਿਓ ਸਾਨੂੰ ਇਜਾਜ਼ਤ, ਅਗਲੀ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।